ਬੇਮੌਸਮੀ ਬਰਸਾਤ ਨੇ ਕਿਸਾਨਾਂ ਦੀਆਂ ਉਡਾ ਦਿੱਤੀਆਂ ਨੀਂਦਾਂ, ਚਿਹਰਿਆਂ ਤੇ ਉੱਡ ਗਈ ਰੌਣਕ। ਤਾਂ ਪਹਿਲਾਂ ਹੀ ਕਿਸਾਨਾਂ ਦੇ ਉੱਤੇ ਸਰਕਾਰਾਂ ਦੀ ਮਾਰ ਪਈ ਤੇ ਹੁਣ ਕੁਦਰਤ ਵੀ ਬੇਈਮਾਨ ਹੁੰਦਾ ਹੋਇਆ ਨਜ਼ਰ ਆ ਰਿਹਾ। ਕੁਦਰਤੀ ਕਰੋਪੀ ਜਿਹੜੀ ਕਿਸਾਨਾਂ ਦੇ ਉੱਤੇ ਅਕਸਰ ਦੇਖਣ ਨੂੰ ਮਿਲਦੀ ਆ, ਪਰ ਹੁਣ ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਹੋਈ ਫਸਲ ਜਿਹੜੀ ਤਿਆਰ ਬਰ ਤਿਆਰ ਖੜੀ ਆ, ਕਿਸਾਨ ਉਸ ਫਸਲ ਨੂੰ ਦੇਖ ਕੇ ਹਿਸਾਬ ਕਿਤਾਬ ਲਗਾਉਂਦੇ ਨੇ। ਉਹ ਪੱਕ ਗਈ ਜਦੋਂ ਹੁੰਦੀ ਆ ਫਸਲ, ਫਸਲ ਪੱਕੀ ਤੋਂ ਬਾਅਦ ਕਿਸਾਨ ਸੋਚਾਂ ਦੇ ਵਿੱਚ ਇਸ ਕਰਕੇ ਹੁੰਦੇ ਨੇ ਕਿ ਅਸੀਂ ਇਹ ਫਸਲ ਤੋਂ ਪੈਸਾ ਵੱਟ ਕੇ ਅਸੀਂ ਇਸ ਬੰਦੇ ਦਾ ਦੇਣਾ, ਇਹ ਫਸਲ ਤੋਂ ਪੈਸਾ ਵੱਟ ਕੇ ਅਸੀਂ ਆਹ ਉਧਾਰ ਉਤਾਰਨਾ। ਪਰ ਜਦੋਂ ਖੜੀ ਫਸਲ ਬੇਮੌਸਮੀ ਬਰਸਾਤ ਦੇ ਕਰਕੇ ਖਰਾਬ ਹੋ ਜਾਵੇ, ਬਰਬਾਦ ਹੋ ਜਾਵੇ, ਫਿਰ ਕਿਸਾਨ ਆਖਰ ਗੁਹਾਰ ਕਿੱਥੇ ਜਾ ਕੇ ਲਗਾਉਣਗੇ? ਕਿਉਂਕਿ ਸਰਕਾਰ ਤਾਂ ਸੁਣਦੀ ਨਹੀਂ ਹੈ ਤੇ ਫਿਰ ਗੁਹਾਰ ਕਿੱਥੇ ਲਗਾਉਣਗੇ? ਤਾਂ ਹੁਣ ਸਰਵਣ ਸਿੰਘ ਪੰਧੇਰ ਦੇ ਵੱਲੋਂ ਖੇਤਾਂ ਦੇ ਵਿੱਚ ਖੜ ਕੇ ਹੀ ਪੂਰੀ ਗੱਲਬਾਤ ਸਾਂਝੀ ਕੀਤੀ ਆ।
ਪਏ ਆ। ਮੈਂ ਸਰਵਣ ਸਿੰਘ ਪੰਧੇਰ ਇਸ ਸਮੇਂ ਪਿੰਡ ਹਮਜਾ ਵਿੱਚ ਮਜੀਠਾ ਹਲਕੇ 'ਚ ਖੜਾ ਵਾਂ। ਔਰ ਜਿਵੇਂ ਮੈਂ ਤੁਹਾਨੂੰ ਕਣਕ ਦੀ ਫਸਲ ਵਿਖਾਲੀ ਆ, ਜਿਹੜੀ ਬੇਮੌਸਮੀ ਬਾਰਿਸ਼ ਪੂਰੇ ਪੰਜਾਬ ਦੇ ਅੰਦਰ, ਕੱਲ ਪਟਿਆਲੇ ਅੰਦਰ ਭਾਰੀ ਬਾਰਿਸ਼ ਦੀਆਂ ਖਬਰਾਂ ਸੀ, ਇੱਧਰ ਕੱਥੂ ਨੰਗਲ ਵਾਲੇ ਪਾਸੇ ਵੀ ਤੇਜ਼ ਹਨੇਰੀ, ਹਵਾਵਾਂ ਵੀ ਤੇਜ਼ ਚੱਲ ਰਹੀਆਂ ਨੇ ਤੇ ਬਾਰਿਸ਼ ਵੀ ਹੋਣ ਦੇ ਖਦਸ਼ੇ ਨੇ। ਤੋ ਇਹ ਸਾਡੀ 6 ਮਹੀਨੇ ਅਸੀਂ ਇਸ ਫਸਲ ਤੇ ਨਿਰਭਰ ਹੁੰਨੇ ਆ। ਤੋ ਬਹੁਤ ਸਾਰੇ ਕਿਸਾਨ ਮਾਨਸਿਕ ਤੌਰ ਤੇ ਪਰੇਸ਼ਾਨ ਨੇ ਵੀ ਜੇ ਕਿਤੇ ਗੜੇਮਾਰੀ ਹੋ ਜਾਂਦੀ ਆ ਜਾਂ ਤੇਜ਼ ਹਵਾ ਨਾਲ ਕਣਕ ਡਿੱਗ ਪੈਂਦੀ ਆ ਤੇ ਸਰਕਾਰ ਨੇ ਸਾਨੂੰ ਦੇਣਾ ਦੂਣਾ ਕੁਛ ਨਹੀਂਗਾ। ਤੇ ਅਸੀਂ ਤੇ ਕਹਿੰਦੇ ਆ ਵੀ ਕੁਦਰਤ ਮਿਹਰਬਾਨ ਰਹੇ, ਇਹ ਸਾਡਾ ਸੀਜ਼ਨ ਬਣਿਆ ਪੱਕ ਜਾਵੇ, ਨਹੀਂ ਤਾਂ ਜਿਹੜਾ ਕਹਿੰਦੇ ਸੀ ਵੀ ਮੁਰਗੀਆਂ ਦਾ, ਬੱਕਰੀਆਂ ਦਾ, ਫਲਾਣੇ ਦਾ ਮੁਆਵਜ਼ਾ ਦੇਣਾ ਦਵਾਉਣਾ ਕੁਛ ਨਹੀਂ। ਜਿਹੜੀ ਪਹਿਲੀ ਗੜੇਮਾਰੀ ਹੋਈ ਅੰਮ੍ਰਿਤਸਰ ਦੇ ਵਿੱਚ, ਉਹਦੇ ਮੁਆਵਜ਼ੇ ਦਾ ਵੀ ਕੱਖ ਨਹੀਂ ਹੋਇਆ। ਤੇ ਅਸੀਂ ਕੇਂਦਰ ਨੂੰ ਕਹਾਂਗੇ ਆਪਣੇ ਸੈਟਲਾਈਟ ਖੁੱਲੇ ਰੱਖਿਓ, ਪੰਜਾਬ ਦੀ ਅਫਸਰਸ਼ਾਹੀ ਨੂੰ, ਭਗਵੰਤ ਮਾਨ ਸਰਕਾਰ ਨੂੰ ਪਤਾ ਲੱਗਦਾ ਰਹੇ ਵੀ ਜਿਵੇਂ ਤੁਹਾਨੂੰ ਪਰਾਲੀ ਦਾ ਪਤਾ ਲੱਗਦਾ ਰਹਿੰਦਾ ਵੀ ਕਿੱਥੇ ਅੱਗ ਲੱਗੀ ਆ, ਹੁਣ ਵੀ ਪਤਾ ਲੱਗੇ ਵੀ ਕਿਸਾਨਾਂ ਦੀਆਂ ਸਬਜ਼ੀਆਂ ਦਾ, ਪੱਠਿਆਂ ਦਾ ਤੇ ਫਸਲਾਂ ਦਾ ਕੀ ਨੁਕਸਾਨ ਹੋ ਰਿਹਾ ਹੈਗਾ। ਇਹਦੇ ਨਾਲ ਦੀ ਨਾਲ ਜਿਵੇਂ ਤੁਹਾਨੂੰ ਪਤਾ ਹੀ ਆ, ਭਗਵੰਤ ਮਾਨ ਸਰਕਾਰ ਜਿਵੇਂ ਕੇਂਦਰ ਨਾਲ ਰਲ ਗਈ ਹੋਈ ਆ। ਇਹ ਵੇਖੋ ਨਾ ਵੀ ਇਹ ਆਰਐਸਐਸ ਦੇ ਖਿਲਾਫ ਬੋਲ ਰਹੇ ਨੇ, ਇਹ ਉਹਨਾਂ ਖਿਲਾਫ ਬੋਲ ਰਹੇ ਨਾ, ਬਿਆਨ ਨਾ ਦੇਖੋ, ਇਹ ਸਾਰੇ ਹੁਣ ਨਾਗਪੁਰੀਏ ਨੇ, ਠੀਕ ਹੈ ਜੀ। ਇਹ ਨਾਗਪੁਰੀਏ ਨੀਤੀ ਪਾਲਿਸੀ ਇੱਕ ਆ, ਵਿਖਾਉਣ ਨੂੰ ਅੱਡੋ ਅੱਡ ਤੁਹਾਨੂੰ ਨਜ਼ਰ ਆਉਣਗੇ, ਭੁਲੇਖੇ 'ਚ ਨਾ ਰਿਹੋ। ਇਹ ਕੇਂਦਰ ਕੋ 2000 ਕਰੋੜ ਰੁਪਈਆ ਲੈ ਕੇ ਇਹ ਐਜੂਕੇਸ਼ਨ ਪਾਲਿਸੀ ਤੇ ਵੀ ਸਮਝੌਤਾ ਕਰ ਰਹੇ ਨੇ। ਇਹ ਸਟਾਲਿਨ ਵਰਗੇ ਨਹੀਂ ਹੈ ਜਿਨ੍ਹਾਂ ਮੂੰਹ ਤੇ ਮਾਰਿਆ ਕੇਂਦਰ ਦੇ ਪੈਸੇ ਵੀ ਆਹ ਚੁੱਕ ਤੇਰੇ ਪੈਸੇ। ਜਿਹੜੀ ਸਿੱਖਿਆ ਕ੍ਰਾਂਤੀ ਆ ਰਹੀ ਨਾ, ਐਵੇਂ ਨਹੀਂ ਆ ਰਹੀ। ਇਹ ਪੰਜਾਬੀ ਨੂੰ ਢਾਹ ਲਾਉਣ ਲਈ ਸੌਦਾ ਕਰ ਰਹੇ ਆ ਕੇਂਦਰ ਦੇ ਨਾਲ। ਇਹ ਤੋਂ ਕਹਾਂਗਾ ਅੱਜ ਜੱਗਾ ਮਜੀਠੀਆ ਜਿਹੜੇ ਹਲਕਾ ਇੰਚਾਰਜ ਨੇ ਮਜੀਠੇ ਦੇ, ਇਹ ਵਡਾਲੇ ਕਲਾਂ ਤੇ ਭੰਗਾਲੀ ਕਲਾਂ ਜਾਣਗੇ। ਇੱਥੇ ਕਿਸਾਨ ਇਕੱਠੇ ਹੋ ਕੇ ਇਹਨਾਂ ਨੂੰ ਸਵਾਲ ਜਵਾਬ ਕਰਨ ਜਾਣਗੇ, ਜੋ ਜਿੱਥੇ ਜਿੱਥੇ ਵੀ ਐਮਐਲਏ, ਮੰਤਰੀ, ਮੁੱਖ ਮੰਤਰੀ ਜਾਂਦਾ। ਜੋ ਸਾਡਾ ਪ੍ਰੋਗਰਾਮ ਵੀ ਖਨੌਰੀ ਤੇ ਸ਼ੰਭੂ ਤੇ ਜ਼ਬਰ ਜਿਹੜਾ ਢਾਇਆ ਵਾ, ਜਿਵੇਂ ਕੇਂਦਰ ਨਾਲ ਰਲੇ ਹੋਏ ਆ, ਇਹ ਸਾਰੇ ਸਵਾਲ ਜਵਾਬ ਕੀਤੇ ਜਾਣਗੇ। ਜਿਵੇਂ ਅਮਿਤ ਸ਼ਾਹ ਜੀ ਕਹਿ ਰਹੇ ਨੇ ਵੀ ਸਾਡੀ ਨਿਗਾਹ ਵਾ ਸਾਰਿਆਂ ਦੇ ਉੱਤੇ, ਖਾਸ ਕਰਕੇ ਪੰਜਾਬ ਤੇ ਕਹਿੰਦੇ ਬਹੁਤ ਨਿਗਾਹ ਰੱਖ ਰਹੇ ਆ, ਔਰ ਕਹਿੰਦੇ ਜਿਹੜੀਆਂ ਤਾਕਤਾਂ ਦੇਸ਼ ਦੀ ਏਕਤਾ ਅਖੰਡਤਾ ਨੂੰ ਖਤਰਾ ਨੇ, ਉਹਨਾਂ ਤੇ ਬਹੁਤ ਨਿਗਾਹ ਹੈਗੀ ਆ। ਚੰਗੀ ਗੱਲ ਹੈ ਜੀ, ਅਸੀਂ ਨਹੀਂ ਕਹਿੰਦੇ ਨਾ ਰੱਖੋ। ਬਾਕੀ ਤਾਂ ਜਿਹੜੇ ਅਮਿਤ ਸ਼ਾਹ ਜੀ ਵਾਅਦੇ ਕੀਤੇ ਸੀ ਮੋਦੀ ਸਰਕਾਰ ਨੇ 2022 ਦੇ ਵਿੱਚ, ਕਿਸਾਨਾਂ ਦੀ ਆਮਦਨ ਦੁੱਗਣੀ ਕਰਨੀ, ਸਾਰਾ ਕਾਲਾ ਧਨ ਵਿਦੇਸ਼ਾਂ ਤੋਂ ਵਾਪਸ ਲੈ ਕੇ ਆਉਣਾ, 15-15 ਲੱਖ ਰੁਪਈਆ, ਤੁਸੀਂ ਤੇ ਮੰਨ ਚੁੱਕੇ ਵੀ ਇਹ ਜੁਮਲਾ ਹੈਗਾ ਵਾ, ਇਹਦੇ ਵਿੱਚ ਨਹੀਂ 2 ਕਰੋੜ ਨੌਕਰੀਆਂ, ਉਹਦੇ ਤੇ ਤਾਂ ਤੁਹਾਡੀ ਕੋਈ ਨਿਗਾਹ ਨਹੀਂ ਨਾ ਹੈਗੀ। ਹਾਂ, ਦੇਸ਼ ਦੇ ਲੋਕ, ਪੰਜਾਬ ਜਿਹੜਾ ਸੈਕੂਲਰ ਸਟੇਟ ਹੈਗਾ, ਪੰਜਾਬੀਆਂ ਦੀ ਸਮਝ ਸੈਕੂਲਰ ਆ, ਉਹ ਵੀ ਨਿਗਾਹ ਰੱਖ ਰਹੇ ਨੇ ਪੂਰੀ ਤਰ੍ਹਾਂ। ਦੇਸ਼ ਦੇ ਵਾਸੀ ਜਿਹੜੇ ਸੈਕੂਲਰ ਨਿਗਾਹ ਰੱਖ ਰਹੇ ਨੇ ਵੀ ਕਿਹੜੀ ਪਾਰਟੀ ਸਮਾਜ ਨੂੰ ਤੋੜਨਾ ਚਾਹੁੰਦੀ ਆ, ਹਿੰਦੂਆਂ ਦੇ ਨਾਂ ਤੇ, ਮੁਸਲਮਾਨਾਂ ਦੇ ਨਾਂ ਤੇ, ਮੰਦਰ ਮਸਜਿਦ ਦੀ ਰਾਜਨੀਤੀ ਤੇ, ਮਸਜਿਦ ਦੇ ਥੱਲੇ ਸ਼ਿਵਲਿੰਗ ਲੱਭ ਕੇ ਰਾਜਨੀਤੀ ਕਰਨਾ ਚਾਹੁੰਦੀ ਆ। ਇਹ ਤੋਂ ਅਗਾਂਹ ਦਲਿਤਾਂ ਤੇ ਸਵਰਨਾਂ ਨੂੰ ਪਾੜ ਕੇ ਨੀਤੀ ਕਰਨਾ ਚਾਹੁੰਦੀ, ਵਪਾਰੀਆਂ ਤੇ ਕਿਸਾਨਾਂ ਨੂੰ ਅੱਡ ਕਰਕੇ। ਇਹ ਜਿਹੜੀ ਪਾਲਿਸੀ ਤਬਕਿਆਂ ਨੂੰ ਪਾੜ ਕੇ ਜਿਹੜੀ ਸਮਾਜਿਕ ਏਕਤਾ ਅਖੰਡਤਾ ਲਈ ਜਿਹੜੀਆਂ ਵੀ ਪਾਰਟੀਆਂ ਖਤਰਾ ਬਣਦੀਆਂ, ਦੇਸ਼ ਦਾ ਵੋਟਰ ਉਹਦੇ ਵੱਲ ਖਿਆਲ ਰੱਖ ਰਿਹਾ ਔਰ ਉਹਦੇ ਕੋਲ ਆਉਣ ਵਾਲੇ ਸਮੇਂ ਵਿੱਚ ਹਿਸਾਬ ਲਊਗਾ। ਅੱਜ ਅਸੀਂ ਬਾਬਾ ਬਕਾਲਾ 2 ਉੱਥੇ ਚੋਣ ਕਰਾਵਾਂਗੇ ਬੀਬੀਆਂ ਦੀ, ਔਰ ਇਹ ਤੋਂ ਅਗਾਂਹ ਤਰਸਿੱਕਾ ਤੇ ਟਾਂਗਰੇ ਦੀਆਂ ਚੋਣਾਂ ਕਰਵਾਵਾਂਗੇ। ਪਿੰਡਾਂ ਦੇ ਵਿੱਚ ਬੀਬੀਆਂ ਦੀ ਲਾਮਬੰਦੀ ਵਧਾ ਰਹੇ ਹਾਂ। ਆਉਣ ਵਾਲੇ ਸਮੇਂ ਵਿੱਚ ਭਗਵੰਤ ਮਾਨ ਸਰਕਾਰ ਦੇ ਖਿਲਾਫ ਵੱਡੇ ਮੋਰਚੇ ਖੋਲਾਂਗੇ। ਧੰਨਵਾਦ।
ਤਾਂ ਤੁਸੀਂ ਸੁਣਿਆ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਕਿਹਾ ਕਿ ਇੱਕ ਤਾਂ ਸਾਡੇ ਨਾਲ ਸਰਕਾਰਾਂ ਦੇ ਵੱਲੋਂ ਅਜਿਹਾ ਵਤੀਰਾ ਕੀਤਾ ਜਾਂਦਾ, ਪਰ ਹੁਣ ਕੁਦਰਤ ਵੀ ਸਾਡੇ ਨਾਲ ਅਜਿਹਾ ਵਤੀਰਾ ਕਰਨ ਲੱਗ ਪਿਆ। ਕਹਿੰਦੇ ਫਿਰ ਦੇਸ਼ ਦਾ ਅੰਨਦਾਤਾ ਆਖਰ ਕਿੱਧਰ ਨੂੰ ਜਾਵੇਗਾ? ਤਾਂ ਜੇਕਰ ਕੁਦਰਤੀ ਕਰੋਪੀ ਆ ਜਾਂਦੀ ਆ, ਸਰਕਾਰਾਂ ਦਾ ਫਰਜ਼ ਬਣਦਾ ਕਿ ਸਰਕਾਰਾਂ ਸਾਥ ਦੇਣ, ਪਰ ਸਰਕਾਰਾਂ ਸਾਥ ਦੇਣ ਦੀ ਬਜਾਏ ਸਰਕਾਰਾਂ ਤਾਂ ਡੰਡੇ ਦੇ ਜ਼ੋਰ ਤੇ ਕਿਸਾਨਾਂ ਨੂੰ ਭਜਾਉਣ ਦੇ ਵਿੱਚ ਲੱਗੀਆਂ। ਜੇ ਕੋਈ ਅੰਦੋਲਨ ਕਰਦਾ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜ ਦਿੱਤਾ ਜਾਂਦਾ। ਜੇ ਕੋਈ ਮੀਟਿੰਗਾਂ ਕਰਦਾ, ਮੀਟਿੰਗਾਂ ਤੋਂ ਬਾਅਦ ਭਰੋਸਾ ਤੋੜ ਕੇ, ਵਿਸ਼ਵਾਸਘਾਤ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਤਾਂ ਹੁਣ ਕਿਸਾਨ ਫਿਰ ਆਖਰ ਗੁਹਾਰ ਲਗਾਉਣ ਕਿੱਥੇ?